ਚੌਵੀ ਤੇ ਆਪਾਂ ਖੜੇ ਆ ਕਾਂਗੜਾ ਜ਼ਿਲ੍ਹੇ ਦੇ ਜਵਾਲਾਮੁਖੀ ਮੰਦਿਰ, ਜਿਹਨੂੰ ਕਿ ਆਪਣੇ ਪਿੰਡਾਂ ਦੇ ਵਿੱਚ ਮਾਤਾ ਜਵਾਲਾ ਜੀ ਵੀ ਕਹਿ ਦਿੰਦੇ ਆ। ਚੱਲੇ ਆ ਉੱਪਰ, ਜਾ ਕੇ ਦੇਖਦੇ ਆ, ਮੱਥਾ ਮੁੱਥਾ ਟੇਕਦੇ ਆ। ਧਰਮਸ਼ਾਲਾ ਤੋਂ ਕੱਲ੍ਹ ਨਿਕਲ ਗਏ ਸੀਗੇ ਅੱਠ ਕੁ ਵਜੇ, ਰਾਤੀ ਗਿਆਰਾਂ ਵਜੇ ਇੱਥੇ ਆ ਗਏ ਸੀ। ਕਮਰਾ ਲੈ ਕੇ ਆਰਾਮ ਕੀਤਾ ਤੇ ਹੁਣ ਸਵੇਰੇ ਉੱਠ ਕੇ ਤਿਆਰ ਤਿਊਰ ਹੋ ਕੇ ਚੱਲੇ ਆ। ਚਲੋ ਜੀ, ਸਾਹਮਣੇ ਸਕਰੀਨ ਤੇ ਅੰਦਰਲਾ ਦ੍ਰਿਸ਼ ਦਿਖਾਇਆ ਜਾ ਰਿਹਾ, ਸੰਗਤਾਂ ਮੱਥਾ ਟੇਕਦੀਆਂ। ਬਾਜ਼ਾਰ ਦੇ ਵਿੱਚ ਚਹਿਲ ਪਹਿਲ ਕਾਫੀ ਘੱਟ ਹੈ। ਸਵੇਰ ਦੇ ਸਾਢੇ ਕੁ ਸੱਤ ਹੋਏ ਆ। ਦੁਕਾਨਾਂ ਖੁੱਲ੍ਹ ਰਹੀਆਂ, ਲੇਕਿਨ ਆਉਣ ਜਾਣ ਵਾਲੀ ਸੰਗਤ ਕੋਈ ਬਿਰਲੀ ਵਾਂਝੀ, ਕੋਈ ਟਾਵਾਂ ਟਾਵਾਂ ਹੀ ਆ ਰਿਹਾ। ਆ ਜਾ ਰਹੀ ਹੈ ਇੱਕ ਸੰਗਤ, ਪੂਰਾ ਰੌਣਕ ਮੇਲਾ ਬੰਨਿਆ ਹੋਇਆ। ਦੇਖਿਓ ਫਿਰ, ਦੇਖੀ ਵੀਰੇ ਵੀਡੀਓ। ਆਹ ਸੰਗਤ ਇੱਕ ਮੱਥਾ ਟੇਕ ਕੇ ਆ ਰਹੀ ਆ, ਮਾਤਾ ਦੀ ਜੋਤ ਲੈ ਕੇ ਜਾ ਰਹੇ ਆ। ਕਿਸੇ ਨੇ ਕੋਈ ਮੰਦਿਰ ਬਣਾਇਆ ਹੁੰਦਾ, ਉੱਥੇ ਜੋਤ ਸਥਾਪਿਤ ਕਰਦੇ ਆ, ਜਾਂ ਕੋਈ ਜਾਗਰਣ ਵਗੈਰਾ ਕਰਾਉਣਾ ਹੋਵੇ, ਉਹਦੇ ਲਈ ਜੋਤ ਲੈ ਕੇ ਜਾਂਦੇ ਆ ਇੱਥੋਂ।
ਉਹ ਵਾਲੀ ਜੋਤ ਆ ਨਾ ਜਿਹੜੀ ਵੱਜਦੀ ਨਹੀਂ।
ਉਧਰ ਭਾਈ ਹੁਣੀ ਆਪਣੀਆਂ ਸ਼ੈਤਾਨੀਆਂ ਕਰਨ ਲੱਗੇ ਆ। ਹਰ ਇੱਕ ਦਾ ਆਪਣਾ ਆਪਣਾ ਧਰਮ, ਆਪਣੀ ਆਪਣੀ ਆਸਥਾ, ਆਪਣਾ ਆਪਣਾ ਤਰੀਕਾ ਮੱਥਾ ਟੇਕਣ ਦਾ। ਇਹ ਡੰਡੌਤ ਕਰਦੇ ਜਾ ਰਹੇ ਨੇ ਭਾਈ ਸਾਹਿਬ। ਜੈ ਮਾਤਾ। ਸਿਰ ਥਾਏ ਹੱਥ ਖੜਾ ਕਰਦੇ ਜੀ। ਜ਼ਿਆਦਾਤਰ ਜਿੰਨੇ ਵੀ ਲੋਕ ਮਿਲ ਰਹੇ ਆ, ਪੀਲੇ ਵਸਤਰ ਧਾਰਨ ਕੀਤੇ ਆ ਤਕਰੀਬਨ ਸਾਰਿਆਂ ਨੇ। ਸਿਰ ਤੇ ਪੀਲੀਆਂ ਟੋਪੀਆਂ, ਪੀਲੀ ਸ਼ਰਟ, ਪੀਲੀ ਪੈਂਟ। ਜਿਹੜੀਆਂ ਬੀਬੀਆਂ ਉਹਨਾਂ ਨੇ ਵੀ ਪੀਲੀਆਂ ਸਲਵਾਰਾਂ, ਪਜਾਮੇ ਜਾਂ ਕੁਛ। ਇਹ ਪੀਲੇ ਰੰਗ ਦਾ ਕੀ ਚੱਕਰ ਆ ਅੱਜ ਦੇ ਦਿਨ, ਇਹਦੇ ਬਾਰੇ ਨਹੀਂ ਕੁਛ ਪਤਾ। ਕਿਸੇ ਨੂੰ ਪਤਾ ਹੋਏ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਉਹ ਸਾਹਮਣੇ ਦਿਖ ਰਿਹਾ ਮੰਦਿਰ ਦਾ ਪੌੜੀਆਂ ਸ਼ੁਰੂ, ਇੱਥੋਂ ਮੰਦਿਰ ਪ੍ਰਵੇਸ਼ ਸ਼ੁਰੂ। ਤੇ ਦੇਖ ਕੇ ਕੋਈ ਥਾਂ ਜੋੜੇ ਜੂੜੇ ਲਾਈਏ ਤੇ ਫਿਰ ਚੱਲ ਕੇ ਟੇਕੀਏ ਮੱਥਾ। ਲਓ ਜੀ, ਪਹੁੰਚ ਗਏ ਆ ਦਰਸ਼ਨੀ ਡਿਉਢੀ ਤੇ ਹੁਣ ਚੱਲੀਏ ਅੰਦਰ। ਕਹਾਂ ਲਓ ਜੀ, ਕਰੋ ਇੱਕ ਵਾਰ ਖੁੱਲ੍ਹਾ ਹੀ ਦਰਸ਼ਨ ਦੀਦਾਰ। ਔਰ ਉਹ ਅੰਦਰ ਉੱਪਰ ਬਣਾਈ ਭੋਲੇ ਸ਼ੰਕਰ ਜੀ ਦੀ ਮੂਰਤੀ। ਇੱਧਰੋਂ ਆਹ ਲੱਗੀਆਂ ਲੰਮੀਆਂ ਲੰਮੀਆਂ ਲਾਈਨਾਂ ਤੇ ਆਪਾਂ ਵੀ ਜਾ ਕੇ ਲਾਈਨ 'ਚ ਖੜੀਏ ਤੇ ਉਡੀਕੀਏ ਆਪਣੀ ਵਾਰੀ। ਅੰਦਰ ਕਾਫੀ ਸੰਗਤ ਇਕੱਠੀ ਹੋਈ ਆ। ਘੁੰਮ ਘੁੰਮ ਕੇ ਵਾਰੀ ਆਊ ਆ ਪਾਈਪਾਂ ਇਹਨਾਂ ਦੇ ਵਿੱਚ ਹੀ, ਲਾਈਨਾਂ ਵਿੱਚ ਹੀ ਲੰਘ ਲੰਘ ਕੇ। ਉਹ ਜੈ। ਜਿਵੇਂ ਜਿਵੇਂ ਮੰਦਿਰ ਨਜ਼ਦੀਕ ਆ ਰਿਹਾ, ਸੰਗਤ ਦੀ ਭੀੜ ਤੇ ਉਤਸ਼ਾਹ ਵੀ ਵੱਧਦਾ ਜਾ ਰਿਹਾ। ਦੇਖ ਸਕਦੇ ਹੋ ਪਿੱਛੇ ਕਿੰਨੀ ਭੀੜ ਇਕੱਠੀ ਹੋਈ ਹੈ। ਪਿੱਛੇ ਤੱਕ ਲੰਬੀ ਲਾਈਨ ਲੱਗੀ ਹੋਈ ਆ। ਅੱਗੇ ਵੀ ਇਹੀ ਹਾਲ ਆ। ਉੱਧਰ ਘੁੰਮ ਕੇ ਦੇਖੀਏ ਆਪਾਂ। ਗਿਆਰ੍ਹਵੀਂ ਬਟਾਲੀਅਨ ਡੋਗਰਾ ਰੈਜੀਮੈਂਟ ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਸਥਾਪਿਤ ਕੀਤੇ ਗਏ ਸੀ। ਸਾਹਮਣੇ ਲੱਗਿਆ ਘੰਟਾ, ਟੱਲ ਵੀ ਕਹਿੰਦੇ ਇਹਨੂੰ ਆਪਾਂ। ਜੈ ਮਾਤਾ ਦੀ, ਮਾਤਾ ਦੀ, ਮਾਤਾ ਦੀ, ਜੈ ਮਾਤਾ ਦੀ। ਉਹ ਪਿੱਛੇ ਦੇਖ ਸਕਦੇ ਹੋ ਤੁਸੀਂ ਕਿੰਨੀ ਸੰਗਤ ਹੈਗੀ ਆ। ਚਲੋ ਇੱਧਰ ਚਲੀਏ ਅੰਦਰ। ਫਿਰ ਉਹੀ ਕੰਮ ਕਰੀ ਜਾਂਦੇ। ਉਹ ਮੰਦਿਰ ਦੇ ਅੰਦਰਲਾ।
ਅੱਛਾ ਬਣਾਉਣਾ ਪ੍ਰਸ਼ਾਦ। ਡੈਡੀ, ਇੱਕੋ ਕੋਈ ਵਿਸ਼ ਮੰਗਦੇ ਹੁੰਦੇ ਆ?
ਹੂੰ ਹਾਂਜੀ,
ਇੱਕੋ ਕੋਈ ਵਿਸ਼ ਮੰਗਦੇ ਹੁੰਦੇ?
ਹਾਂ,
ਮੰਗ ਲੈ।
ਮੰਗ।
ਇੱਥੋਂ ਨਿਕਲਦੇ ਆ ਬਾਹਰ ਤੇ ਅੰਦਰ ਦੀ ਮਰਿਆਦਾ ਦੇਖਦੇ ਹੋਏ ਤਾਂ ਕਰਕੇ ਆਪਾਂ ਵੀਡੀਓ ਨਹੀਂ ਬਣਾਈ ਸੀ। ਤੇ ਬਾਹਰ ਜਾਣ ਦਾ ਰਸਤਾ। ਚਲੋ ਚਲੋ ਚਲੋ।
कविता रानी देवी माता रानी के भंडारे की सेवा देती है। ये माता जी का खजाना है। लाल कपड़े बना के लॉकर बना।
ਉਹ ਪੁੱਤ ਡਿੱਗਣਾ ਚਾਹੀਏ ਕਿੱਦਾਂ ਆ ਤੂੰ? ਆਰਾਮ ਸੇ ਬੇਟਾ।
ਪਹਾੜ ਝੰਡੇ ਵਾਲੇ ਵੀ ਦੇਖਣੇ ਆ।
ਇਹ ਜੋ ਥਾਂ ਹੈ ਇਹਨੂੰ ਕਹਿੰਦੇ ਆ ਗੋਰਖ ਟਿੱਬੀ। ਗੋਰਖਨਾਥ ਦਾ ਨਾਮ ਸਾਰੇ ਲੋਕਾਂ ਨੇ ਸੁਣਿਆ ਹੋਣਾ।
ਇਹ ਜਵਾਲਾ
ਉਹ ਕਹਿੰਦੇ ਮਾਤਾ ਜੀ ਦੇ ਨਾਲ ਰਲ ਕੇ ਇੱਥੇ ਭਗਤੀ ਕਰਦੇ ਹੁੰਦੇ ਸੀ। ਉਹ ਭਿਕਸ਼ਾ ਮੰਗ ਕੇ ਲਿਆਂਦੇ ਸੀ ਤੇ ਮਾਤਾ ਜੀ ਖਾਣਾ ਬਣਾਉਂਦੇ ਹੁੰਦੇ ਸੀ। ਇੱਕ ਦਿਨ ਗੋਰਖਨਾਥ ਕਹਿੰਦਾ, ਮਾਤਾ ਜੀ ਮੈਂ ਭਿਕਸ਼ਾ ਮੰਗ ਕੇ ਲਿਆਉਣਾ, ਤੁਸੀਂ ਅੱਗ ਬਾਲ ਕੇ ਰੱਖੋ। ਮਾਤਾ ਜੀ ਨੇ ਅੱਗ ਬਾਲੀ ਤੇ ਗੋਰਖਨਾਥ ਮੁੜ ਕੇ ਆਇਆ ਨਹੀਂ। ਕਹਿੰਦੇ ਉਦੋਂ ਤੋਂ ਹੀ ਇਹ ਜੋਤ ਇੱਥੇ ਨਿਰੰਤਰ ਚੱਲ ਰਹੀ ਹੈ ਤੇ ਸਤਯੁਗ ਦੇ ਅੰਤ ਵਿੱਚ ਗੋਰਖਨਾਥ ਇੱਥੇ ਆਣਗੇ ਤੇ ਉਦੋਂ
ਜਿਹੜੀ
ਇਹ ਜੋ ਸਾਹਮਣੇ ਹਾਲ ਦਿਖ ਰਿਹਾ ਇਹਨੂੰ ਕਹਿੰਦੇ ਆ ਗੋਰਖ ਟਿੱਬੀ। ਉਹ ਅੰਦਰ ਜਾ ਕੇ ਮੱਥਾ ਟੇਕ ਕੇ ਆਉਂਦੇ ਆ। ਉਹ ਸਾਹਮਣੇ ਬਣੀ ਆ ਗੋਰਖਨਾਥ ਜੀ ਦੀ ਤਸਵੀਰ। ਜੇ ਆਪਾਂ ਗੋਰਖਨਾਥ ਜੀ ਦੇ ਲਿਖਤਾਂ ਪੜ੍ਹਾਂਗੇ ਤਾਂ ਉਹਨਾਂ ਦੇ ਵਿੱਚ ਆਧੁਨਿਕ ਪੰਜਾਬੀ ਦੇ ਬਹੁਤ ਸਾਰੇ ਸ਼ਬਦ ਮਿਲਦੇ ਆ ਤੇ ਜੇ ਇਹਨਾਂ ਨੂੰ ਆਧੁਨਿਕ ਪੰਜਾਬੀ ਦਾ ਪਹਿਲਾ ਕਵੀ ਵੀ ਮੰਨਿਆ ਜਾਵੇ ਤਾਂ ਕੋਈ ਅਤਿਕਥਨੀ ਨਹੀਂ ਹੋਵੇਗੀ। ਜਿਨ੍ਹਾਂ ਨੇ ਗੋਰਖ ਬਾਣੀ ਪੜ੍ਹੀ ਆ ਉਹ ਇਸ ਗੱਲ ਨੂੰ ਭਲੀ ਭਾਂਤ ਜਾਣਦੇ ਆ। ਜਿਨ੍ਹਾਂ ਨੇ ਨਹੀਂ ਪੜ੍ਹੀ ਉਹ ਜ਼ਰੂਰ ਪੜ੍ਹ ਕੇ ਦੇਖਣ ਤੇ ਉਹਨਾਂ ਨੂੰ ਵੀ ਪਤਾ ਲੱਗ ਜੂ ਵੀ ਹਾਂ ਗੋਰਖਨਾਥ ਦਾ ਆਧੁਨਿਕ ਪੰਜਾਬੀ ਦੇ ਵਿੱਚ ਕੀ ਯੋਗਦਾਨ ਹੈ।
यथाशक्ति इच्छा अनुसार दान देकर पुण्य के भागी बने। अखंड भस्म टीका लगाएंगे। चलिए चलिए, इधर कोई लाइन नहीं है, चलो आगे बढ़ो।
ਆਪਾਂ ਖੜੇ ਆ ਮਾਤਾ ਜਵਾਲਾ ਜੀ ਸ਼ਕਤੀਪੀਠ ਤੇ। ਜੇ ਆਪਾਂ ਪਿੱਛੇ ਪੁਰਾਣੇ ਇਤਿਹਾਸ ਤੇ ਝਾਤ ਮਾਰੀਏ ਤਾਂ ਪਤਾ ਲੱਗਦਾ ਵੀ ਜਦੋਂ ਰਾਜੇ ਦਕਸ਼ ਨੇ ਜੱਗ ਕੀਤਾ ਸੀ ਤਾਂ ਉਹਦੀ ਪੁੱਤਰੀ ਸੀਗੀ ਜਿਹੜੀ ਸਤੀ, ਉਹਨਾਂ ਨੂੰ ਸੱਦਿਆ ਨਹੀਂ ਕਿਉਂਕਿ ਉਹਨੇ ਆਪਣੇ ਪਿਤਾ ਦੀ ਮਰਜ਼ੀ ਦੇ ਖਿਲਾਫ ਸ਼ਿਵ ਭਗਵਾਨ ਨਾਲ ਵਿਆਹ ਕਰਵਾਇਆ ਸੀ।
ਤੇ ਉਹਨੇ ਜੱਗ ਕੀਤਾ, ਉਹਨੇ ਸੱਦਿਆ ਨਹੀਂ ਤੇ ਸਤੀ ਮਾਤਾ ਕਹਿੰਦੀ ਨਹੀਂ ਮੈਂ ਤਾਂ ਜਾਣਾ ਹੀ ਜਾਣਾ ਜੱਗ ਤੇ। ਸ਼ਿਵ ਜੀ ਨੇ ਮਨਾ ਕੀਤਾ ਵੀ ਬਿਨਾਂ ਬੁਲਾਏ ਕਿਸੇ ਦੇ ਜਾਣਾ ਨਹੀਂ ਚਾਹੀਦਾ। ਉਹ ਫੇਰ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਇਹਨਾਂ ਦਾ ਅਪਮਾਨ ਕੀਤਾ ਤੇ ਉਹਨਾਂ ਨੇ ਗੁੱਸੇ 'ਚ ਆ ਕੇ ਉਹੀ ਜਿਹੜਾ ਜੱਗ ਦਾ ਹਵਨ ਕੁੰਡ ਸੀ ਉਹ 'ਚ ਛਾਲ ਮਾਰ ਕੇ ਆਪਣਾ ਸਰੀਰ ਤਿਆਗਤਾ। ਜਦੋਂ ਸ਼ਿਵ ਜੀ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਪਹਿਲਾਂ ਤਾਂ ਰਾਖਸ਼ ਦੀ ਧੌਣ ਵੱਢੀ, ਫਿਰ ਮਾਤਾ ਸਤੀ ਦਾ ਜਿਹੜਾ ਸਰੀਰ ਸੀ ਉਹਨੂੰ ਹੱਥਾਂ 'ਚ ਲੈ ਕੇ ਬੈਰਾਗ ਦੇ ਵਿੱਚ ਆ ਕੇ ਘੁੰਮਦੇ ਫਿਰੀ ਗਏ। ਜਦੋਂ ਭਗਵਾਨ ਵਿਸ਼ਨੂੰ ਨੂੰ ਪਤਾ ਲੱਗਿਆ ਵੀ ਇੱਦਾਂ ਤਾਂ ਸ੍ਰਿਸ਼ਟੀ ਦਾ ਸਾਰਾ ਸੰਤੁਲਨ ਵਿਗੜ ਜਾਣਾ, ਫਿਰ ਉਹਨਾਂ ਨੇ ਆਪਣੇ ਸੁਦਰਸ਼ਨ ਚੱਕਰ ਦੇ ਨਾਲ ਮਾਤਾ ਸਤੀ ਦੇ ਸਰੀਰ ਦੇ ਟੁਕੜੇ ਕੀਤੇ ਤੇ ਉਹ ਟੁਕੜੇ ਜਿੱਥੇ ਜਿੱਥੇ ਵੀ ਡਿੱਗੇ ਉਹ ਸ਼ਕਤੀ ਪੀਠ ਕਹਾਏ। ਕਿਹਾ ਜਾਂਦਾ ਕਿ ਭਾਰਤ ਦੇ ਵਿੱਚ ਇਕਵੰਜਾ ਸ਼ਕਤੀ ਪੀਠ ਨੇ ਤੇ ਇਹ ਮਾਤਾ ਜਵਾਲਾ ਜੀ ਸ਼ਕਤੀ ਪੀਠ ਉਹਨਾਂ ਦੇ ਵਿੱਚੋਂ ਇੱਕ ਹੈ। ਇਹ ਜਿਹੜਾ ਕਹਿੰਦੇ ਇੱਥੇ ਮੰਦਿਰ ਦੀ ਸਥਾਪਨਾ ਰਾਜਾ ਭੂਮੀ ਦੇਵ ਜਾਂ ਭੂਮੀ ਸੇਨ ਇੱਦਾਂ ਕਰਕੇ ਸੀ ਕੋਈ, ਉਹ ਢਾਕੇ ਬੰਗਾਲ ਦਾ ਰਹਿਣ ਵਾਲਾ ਸੀ। ਉਹਨੇ ਸਿੱਧ ਗੁਰੂ ਜਿਹੜੇ ਗੋਰਖਨਾਥ ਸੀ ਉਹਨਾਂ ਦੇ ਕਹਿਣ ਦੇ ਉੱਪਰ ਇੱਥੇ ਆ ਕੇ ਇਹ ਮੰਦਿਰ ਦੀ ਸਥਾਪਨਾ ਕਰਵਾਈ ਸੀ। ਉਹ ਤੋਂ ਬਾਅਦ ਅਠਾਰਾਂ ਸੌ ਪੈਂਤੀ ਦੇ ਵਿੱਚ ਮਹਾਰਾਣਾ ਰਣਜੀਤ ਸਿੰਘ ਨੇ ਵੀ ਇੱਥੇ ਦਾਨ ਦਿੱਤਾ। ਹੋਰ ਵੀ ਉਦੋਂ ਤੋਂ ਲੈ ਕੇ ਹੁਣ ਤੱਕ ਬਥੇਰੀ ਸੰਗਤ ਆਉਂਦੀ ਆ, ਹਰ ਰੋਜ਼ ਹਜ਼ਾਰਾਂ ਸ਼ਰਧਾਲੂ ਮੱਥਾ ਟੇਕਦੇ ਆ, ਦਰਸ਼ਨ ਕਰਦੇ ਆ, ਦਾਨ ਕਰਦੇ ਆ। ਇਹ ਸੀ ਮਾਤਾ ਜਵਾਲਾ ਜੀ ਦੇ ਇਸ ਪਾਵਨ ਸਥਾਨ ਦੇ ਬਾਰੇ ਮੋਟੀ-ਮੋਟੀ ਜਾਣਕਾਰੀ। ਬਾਕੀ ਜੇ ਇਤਿਹਾਸ ਤੁਹਾਨੂੰ ਪਤਾ ਕੋਈ, ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਲਓ ਜੀ, ਮੱਥਾ ਮੁੱਥਾ ਟੇਕ ਕੇ ਆ ਗਏ ਆ ਬਾਹਰ। ਉਹ ਪਿੱਛੇ ਗੇਟ ਆ ਤੇ ਇੱਧਰ ਘੁੰਮ ਕੇ ਪਿੱਛੇ ਬੱਸ ਸਟੈਂਡ। ਤੇ ਹੁਣ ਆਪਾਂ ਫੜੀਏ ਲੁਧਿਆਣੇ ਲਈ ਕੋਈ ਬੱਸ ਤੇ ਚਲੀਏ ਫਿਰ ਪਿੰਡ ਨੂੰ, ਮੰਗਲੀ ਟਾਂਡਾ ਰਾਹੋਂ ਰੋਡ ਲੁਧਿਆਣਾ। ਵੀਡੀਓ ਦੇਖਣ ਸੁਣਨ ਵਾਲੇ ਸਾਰੇ ਮਿੱਤਰ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।